ਤੁਸੀਂ ਜੁੜੇ ਹੋ Vasda Punjab ਦੇ ਨਾਲ ਤੇ ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਅੱਜ ਸਭ ਦੀਆਂ ਨਜ਼ਰਾਂ ਸੰਸਦ ਵੱਲ ਟਿਕੀਆਂ ਹੋਈਆਂ ਸੀ। ਅੱਜ ਬਜਟ ਪੇਸ਼ ਹੋਇਆ, ਉੱਤੇ ਵੀ ਚਰਚਾ ਕਰਾਂਗੇ। ਦੇ ਨਾਲ ਇਸ ਬਜਟ ਤੇ ਪੰਜਾਬ ਦੀਆਂ ਸਿਆਸੀ ਧਿਰਾਂ ਦਾ, ਕਿਸਾਨਾਂ ਦਾ ਤੇ ਵਪਾਰੀ ਵਰਗ ਦਾ ਕੀ ਕਹਿਣਾ ਹੈ, ਉੱਤੇ ਵੀ ਗੱਲ ਕਰਾਂਗੇ। ਇਹਦੇ ਨਾਲ ਹੀ ਅੱਜ ਅਕਾਲੀ ਦਲ ਦੇ ਬਾਗੀ ਧੜੇ ਵੱਲੋਂ ਮੀਟਿੰਗ ਕੀਤੀ ਗਈ ਹੈ, ਉੱਤੇ ਕੀ ਵੱਡੇ ਫੈਸਲੇ ਲਏ ਗਏ ਨੇ, ਉੱਤੇ ਵੀ ਗੱਲ ਕਰਾਂਗੇ। ਇਹਦੇ ਨਾਲ ਹੋਰ ਵੀ ਕਈ ਸਿਆਸੀ ਮੁੱਦਿਆਂ ਤੇ ਚਰਚਾ ਕਰਾਂਗੇ। ਤਾਂ ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਤਾਂ ਸ਼ੁਰੂਆਤ ਬਜਟ ਤੋਂ ਕਰ ਲੈਂਦੇ ਹਾਂ।
ਦੇਖੋ, ਦੇਸ਼ ਦੀ ਸੱਤਾ 'ਚ ਤੀਜੀ ਵਾਰੀ ਬਣੀ ਮੋਦੀ ਸਰਕਾਰ ਦਾ ਇਹ ਪਹਿਲਾ ਬਜਟ ਆ ਔਰ ਪੰਜਾਬ ਨਾਲ ਜੋੜ ਕੇ ਜੇ ਇਸ ਬਜਟ ਦਾ ਵਿਸ਼ਲੇਸ਼ਣ ਕਰੀਏ ਤਾਂ ਇਹਦੇ ਦੋ ਪੱਖਾਂ ਤੋਂ ਵਿਸ਼ਲੇਸ਼ਣ ਕੀਤਾ ਜਾ ਸਕਦਾ। ਇੱਕ ਤਾਂ ਰਾਜਨੀਤਿਕ ਪੱਖ ਤੋਂ ਔਰ ਇੱਕ ਆਰਥਿਕ ਪੱਖ ਤੋਂ ਇਹਦਾ ਵਿਸ਼ਲੇਸ਼ਣ ਹੋ ਰਿਹਾ। ਔਰ ਗੱਲ ਕਰੀਏ ਕਿ ਇਸ ਬਜਟ ਨੂੰ ਜੇ ਪਹਿਲੀ ਨਜ਼ਰੇ ਆਪਾਂ ਗੱਲ ਕਰੀਏ ਤਾਂ ਇਸ ਬਜਟ ਨੂੰ ਸਰਕਾਰ ਬਚਾਓ ਬਜਟ ਕਿਹਾ ਗਿਆ ਔਰ ਇਹਦੇ ਨਾਲ ਹੀ ਕਹਿ ਲਈਏ ਜਾਂ ਭਾਈਵਾਲਾਂ ਨੂੰ ਖੁਸ਼ ਕਰਨ ਵਾਲਾ ਐਨਡੀਏ 'ਚ ਜਿਹੜੇ ਹੈਗੇ, ਕਿਉਂਕਿ ਮੋਦੀ ਸਰਕਾਰ ਨੇ ਨਾਇਡੂ ਜਾਂ ਨਿਤਿਸ਼ ਨੂੰ ਖੁਸ਼ ਕੀਤਾ। ਔਰ ਤੀਸਰੀ ਗੱਲ ਕਰੀਏ ਕਿ ਜਿਹੜੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਆ, ਉਹਨਾਂ ਨੇ ਵੀ ਇਸ ਬਜਟ ਨੂੰ ਕੁਰਸੀ ਬਚਾਓ ਬਜਟ ਹੀ ਕਰਾਰ ਦਿੱਤਾ। ਔਰ ਜੇ ਗੋਦੀ ਮੀਡੀਆ ਜਾਂ ਮੋਦੀ ਮੀਡੀਆ ਦੇ ਪੱਖ ਤੋਂ ਇਸ ਬਜਟ ਨੂੰ ਦੇਖੀਏ, ਜਿਸ ਤਰ੍ਹਾਂ ਦਾ ਅੱਜ ਮਤਲਬ ਉਹਨਾਂ ਵੱਲੋਂ ਇਸ ਬਜਟ ਤੇ ਵਿਸ਼ਲੇਸ਼ਣ ਕੀਤੇ ਗਏ ਨੇ ਜਾਂ ਆਰਥਿਕ ਮਾਹਰ ਬੁਲਾ ਕੇ ਵਿਸ਼ਲੇਸ਼ਣ ਕੀਤੇ ਗਏ ਨੇ, ਉਹਨਾਂ ਵੱਲੋਂ ਇਹੀ ਆਇਆ ਕਿ ਪੰਜਾਬ ਦੇ, ਪੂਰੇ ਦੇਸ਼ ਦੀ ਕਿਸਾਨੀ ਲਈ, ਜਵਾਨੀ ਲਈ ਜਾਂ ਵਪਾਰੀ ਲਈ ਇਸ ਬਜਟ 'ਚ ਬਹੁਤ ਕੁਛ ਆਇਆ ਔਰ ਇਸ ਬਜਟ ਦਾ ਹਰ ਪਾਸਿਓਂ ਜਾਂ ਹਰ ਘਰ 'ਚ ਖੁਸ਼ੀ ਲੈ ਕੇ ਆਉਣ ਵਾਲਾ ਬਜਟ ਆ। ਔਰ ਇਹ ਪੰਜਾਬ ਭਾਜਪਾ ਵੱਲੋਂ ਵੀ ਅੱਜ ਸਪੈਸ਼ਲ ਇੱਕ ਪ੍ਰੈਸ ਕਾਨਫਰੰਸ ਕਰਕੇ ਇਸ ਬਜਟ ਨੂੰ ਪੰਜਾਬ ਦੇ ਪੱਖ ਤੋਂ ਵੀ ਜਿਹੜਾ ਹੈ ਇੱਕ ਕਹਿ ਲਓ ਕਿਸਾਨੀ ਦੇ ਪੱਖ ਤੋਂ ਜਾਂ ਆਪਣੇ ਨੌਜਵਾਨਾਂ ਦੇ ਪੱਖ ਤੋਂ ਇਸ ਬਜਟ ਨੂੰ ਖੁਸ਼ੀ ਵਾਲਾ ਬਜਟ ਕਰਾਰ ਦਿੱਤਾ ਗਿਆ। ਔਰ ਇਸ ਪ੍ਰੈਸ ਕਾਨਫਰੰਸ 'ਚ ਇੱਥੋਂ ਤੱਕ ਕਿ ਅੰਕੜੇ ਵੀ ਪੇਸ਼ ਕੀਤੇ ਗਏ ਵੀ ਜੇ ਪੰਜਾਬ ਦੇ ਜਿਹੜੀ ਆਮਦਨ ਆ ਜਾਂ ਵੱਖ-ਵੱਖ ਜਿਹੜੇ ਵਿਕਾਸ ਦੇ ਮੁੱਦੇ ਤੇ ਲਾ ਲਓ ਜਾਂ ਕਿਸਾਨੀ ਨੂੰ ਜਿਹੜੇ ਲਾਭ ਦੇਣ ਵਾਲੇ ਜਾਂ ਹੋਰ ਜਵਾਨੀ ਨੂੰ ਲਾਭ ਦੇਣ ਵਾਲੇ ਜਿਹੜੇ, ਉਸ ਵਿਸ਼ਲੇਸ਼ਣ 'ਚ ਭਾਜਪਾ ਨੇ ਕਿਹਾ ਕਿ ਜਿਹੜਾ ਵੱਡਾ ਰੋਲ ਆ ਉਹ ਕੇਂਦਰ ਸਰਕਾਰ ਦਾ ਪੰਜਾਬ ਦੇ ਨਾਲ ਨਾਲ। ਔਰ ਦੂਸਰੇ ਪਾਸੇ ਜਿਹੜੀ ਤੁਸੀਂ ਗੱਲ ਕੀਤੀ ਹੈ, ਇਹਦਾ ਜੇ ਪੰਜਾਬ ਦੀ ਰਾਜਨੀਤਿਕ ਪੱਖ, ਜਿਹੜੀਆਂ ਵਿਰੋਧੀ ਧਿਰਾਂ, ਉਹਨਾਂ ਨੇ ਤਾਂ ਖਾਸ ਤੌਰ ਤੇ ਅੱਜ ਤੁਸੀਂ ਦੇਖਿਆ ਕਿ ਉੱਥੇ ਬਜਟ ਸੈਸ਼ਨ ਦੇ ਦੌਰਾਨ ਹੀ ਜਿਹੜੇ ਪੰਜਾਬ ਦੇ ਕਾਂਗਰਸ ਪਾਰਟੀ ਨਾਲ ਸੰਬੰਧਿਤ ਜਾਂ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਜਿਹੜੇ ਐਮਪੀ ਨੇ, ਉਹਨਾਂ ਨੇ ਵਿਰੋਧ ਕਰਦਿਆਂ ਕੇਂਦਰ ਸਰਕਾਰ ਤੇ ਦੋਸ਼ ਲਾਇਆ ਕਿ ਦੇਸ਼ ਦੀ ਆਜ਼ਾਦੀ 'ਚ ਵੱਡਾ ਰੋਲ ਅਦਾ ਕਰਨ ਵਾਲੇ ਪੰਜਾਬ, ਦੇਸ਼ ਦੇ ਅੰਨ ਭੰਡਾਰ ਨੂੰ ਭਰਨ ਵਾਲੇ ਪੰਜਾਬੀਆਂ ਜਾਂ ਪੰਜਾਬ ਦਾ ਇਸ ਬਜਟ 'ਚ ਇੱਕ ਵਾਰੀ ਨਾਂ ਤੱਕ ਜ਼ਿਕਰ ਨਹੀਂ ਹੋਇਆ। ਔਰ ਉਹਨਾਂ ਨੇ ਇਸ ਦੇ ਖਿਲਾਫ ਇੱਕ ਰੋਸ ਪ੍ਰਦਰਸ਼ਨ ਵੀ ਕੀਤਾ ਔਰ ਰੋਸ ਵੀ ਪ੍ਰਗਟਾਇਆ। ਔਰ ਰਾਜਾ ਵੜਿੰਗ ਤੇ ਡਾਕਟਰ ਅਮਰ ਸਿੰਘ ਜਿਹੜੇ ਐਮਪੀ ਨੇ, ਉਹਨਾਂ ਨੇ ਕਿਹਾ ਕਿ ਦੇਸ਼ ਦੇ ਹਰ ਪੱਖ ਤੋਂ ਪੰਜਾਬ ਅਗਵਾਈ ਕਰਦਾ, ਚਾਹੇ ਉਹ ਆਰਥਿਕ ਪੱਖ ਹੋਵੇ, ਚਾਹੇ ਆਪਣਾ ਰਾਜਨੀਤਿਕ ਪੱਖ ਹੋਵੇ, ਜਾਂ ਦੇਸ਼ ਦੀ ਕਿਤੇ ਵੀ ਲੋੜ ਪੈਂਦੀ ਹੈ, ਈਵਨ ਸਰਹੱਦਾਂ ਤੇ ਜੇ ਅੱਜ ਵੀ ਲੋੜ ਹੈ, ਜੇ ਦੇਸ਼ ਦੀ ਆਜ਼ਾਦੀ 'ਚ ਪੰਜਾਬੀਆਂ ਨੇ ਰੋਲ ਅਦਾ ਕੀਤਾ ਤੇ ਅੱਜ ਆਜ਼ਾਦੀ ਨੂੰ ਬਚਾਉਣ ਲਈ ਵੀ ਪੰਜਾਬੀ ਵੱਡਾ ਰੋਲ ਅਦਾ ਕਰ ਰਹੇ ਆ। ਉਹਨਾਂ ਪੰਜਾਬੀਆਂ ਨੂੰ ਕਹਿ ਲਓ ਕਿ ਬਜਟ 'ਚ ਇਗਨੋਰ ਕੀਤਾ ਗਿਆ। ਔਰ ਉਹਦੇ ਨਾਲ ਹੀ ਕਿਸਾਨ ਜਥੇਬੰਦੀਆਂ ਨੇ ਵੀ ਇਸ ਬਜਟ ਤੇ ਜਿਹੜੀ ਵੱਖ-ਵੱਖ ਆਗੂਆਂ ਨੇ, ਮੈਂ ਤਕਰੀਬਨ ਵੱਖ-ਵੱਖ ਆਗੂਆਂ ਨੇ ਜਿਨ੍ਹਾਂ ਨਾਲ ਵੀ ਗੱਲ ਕੀਤੀ ਹੈ, ਤਾਂ ਉਹਨਾਂ ਨੇ ਇਸ ਬਜਟ ਨੂੰ ਕਿਹਾ ਕਿ ਜਿਹੜੇ ਜਿਸ ਤਰ੍ਹਾਂ ਦੀ ਆਸ ਕੀਤੀ ਜਾ ਰਹੀ ਸੀ ਕਿ ਬਜਟ 'ਚ ਸ਼ਾਇਦ ਕਿਸਾਨੀ ਲਈ ਕੁਝ ਹੋਵੇਗਾ, ਵੱਖਰਾ ਕੁਝ ਹੋਵੇਗਾ, ਔਰ ਜਿਸ ਤਰ੍ਹਾਂ ਦੀ ਮੰਗ ਕਰ ਰਹੀ ਸੀ ਕਿਸਾਨੀ, ਪੰਜਾਬ ਲਈ ਐਮਐਸਪੀ ਦੀ ਗਰੰਟੀ ਕਿਸਾਨੀ ਲਈ ਮੰਗ ਹੋ ਰਹੀ ਸੀ ਔਰ ਉਹਦੇ ਨਾਲ ਹੀ ਕਰਜ਼ਾ ਮਾਫੀ ਦੀ ਮੰਗ ਹੋ ਰਹੀ ਸੀ, ਕਿਸਾਨਾਂ ਦਾ ਮਜ਼ਦੂਰਾਂ ਦਾ ਕਰਜ਼ਾ ਮਾਫ ਹੋਵੇ, ਤੇ ਉਹਦੇ ਨਾਲ ਹੀ ਜਿਹੜੀ ਬੀਮਾ ਯੋਜਨਾ, ਕਿਸਾਨਾਂ ਜਿਹੜੀ ਫਸਲਾਂ ਦੀ ਬੀਮਾ ਯੋਜਨਾ, ਉਹਦੀ ਮੰਗ ਹੋ ਰਹੀ ਸੀ, ਉਹਨੂੰ ਮਤਲਬ ਅਮਲੀ ਰੂਪ 'ਚ ਉਹਨੂੰ ਲਾਗੂ ਕੀਤਾ ਜਾਵੇ ਜਾਂ ਸਰਕਾਰ ਉਹਦੀ ਗਰੰਟੀ ਦੇਵੇ, ਪਰ ਉਹੋ ਜਿਹਾ ਕੁਝ ਵੀ ਨਹੀਂ ਆਇਆ। ਔਰ ਕਿਸਾਨ ਜਥੇਬੰਦੀਆਂ ਨੇ ਭਾਵੇਂ ਜਿਹੜਾ ਖੇਤੀਬਾੜੀ ਸੈਕਟਰ ਲਈ 1 ਕਰੋੜ 52 ਲੱਖ ਦੀ ਜਿਹੜਾ ਬਜਟ 'ਚ ਰੱਖਿਆ ਗਿਆ ਔਰ ਇਹ ਖੇਤੀ ਸੈਕਟਰ 'ਚ ਲਿਆਉਣ ਦੀ ਗੱਲ ਹੋਈ ਆ, ਉਹ 'ਤੇ ਵੀ ਉਹਨਾਂ ਨੇ ਟਿੱਪਣੀ ਕਰਦਿਆਂ ਕਿਹਾ ਕਿ ਇਹ 'ਚ ਵੀ ਜਿਹੜੀਆਂ ਬਹੁਤ ਸਾਰੀਆਂ ਯੋਜਨਾਵਾਂ ਨੇ ਉਹ ਸਿਰਫ ਮਤਲਬ ਕਾਗਜ਼ਾਂ ਤੱਕ ਸੀਮਤ ਨੇ, ਗਰਾਊਂਡ ਲੈਵਲ ਤੇ, ਖੇਤ ਲੈਵਲ ਤੇ ਉਹਨਾਂ ਦਾ ਅਸਰ ਨਹੀਂ ਹੁੰਦਾ। ਔਰ ਕਿਸਾਨ ਜਥੇਬੰਦੀਆਂ ਨੇ ਇਸ ਬਜਟ ਨੂੰ ਕਿਸਾਨ ਵਿਰੋਧੀ ਕਰਾਰ ਦਿੱਤਾ ਔਰ ਉਹਨਾਂ ਨੇ ਕਿਹਾ ਕਿ ਸਾਨੂੰ ਇਸ ਸਰਕਾਰ ਤੇ ਪਹਿਲਾਂ ਹੀ ਆਸ ਨਹੀਂ ਸੀ ਔਰ ਹੁਣ ਵੀ ਉਹ ਜਿਹੜਾ ਆਪਣੀਆਂ ਮੰਗਾਂ ਜਾਂ ਮੁੱਦਿਆਂ ਨੂੰ ਲੈ ਕੇ ਜਿਹੜਾ ਸੰਘਰਸ਼ ਜਾਰੀ ਰੱਖਣਗੇ ਔਰ ਸੰਘਰਸ਼ ਦੇ ਦਬਾਅ ਨਾਲ ਹੀ ਉਹ ਆਪਣੀਆਂ ਜਿਹੜੀਆਂ ਮੰਗਾਂ ਮਨਵਾਉਣਗੇ। ਔਰ ਉਹਦੇ ਨਾਲ ਹੀ ਜੇ ਮੀਤ ਹੇਰ ਨੇ ਵੀ ਕਿਹਾ ਬਾਹਰ ਆ ਕੇ, ਉਹਨਾਂ ਨੇ ਜਿਹੜੀ ਪ੍ਰੈਸ ਕਾਨਫਰੰਸ ਕਰਦੇ ਆ ਜਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ, ਕਿਹਾ ਕਿ ਦੇਸ਼ ਦੀ ਆਜ਼ਾਦੀ 'ਚ ਵੱਡਾ ਰੋਲ ਪੰਜਾਬੀਆਂ ਦਾ, ਜੇ ਫਾਂਸੀ ਤੇ ਆਜ਼ਾਦੀ ਲਈ ਜਿਹੜੇ ਚੜ੍ਹਨ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ 121 ਚੋਂ 93 ਪੰਜਾਬੀ ਹੈ। ਔਰ ਜੇ ਦੇਸ਼ ਦੀ ਉਮਰ ਕੈਦ ਕੱਟਣ ਵਾਲੇ ਜਾਂ ਕਾਲੇ ਪਾਣੀ ਦੀਆਂ ਸਜ਼ਾਵਾਂ ਕੱਟਣ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ 2400 ਚੋਂ 2100 ਦੇ ਕਰੀਬ ਜਿਹੜੇ ਪੰਜਾਬੀ ਨੇ ਜਾਂ ਸਿੱਖ ਨੇ। ਔਰ ਜੇ ਆਪਣੇ ਜਲਿਆਂਵਾਲੇ ਬਾਗ 'ਚ ਸਾਕਾ ਜਿਹੜਾ ਹੋਇਆ, ਉਹ 'ਚ ਵੀ ਸਭ ਤੋਂ ਵੱਧ ਸ਼ਹਾਦਤਾਂ ਜਿਹੜੀਆਂ ਦੇਸ਼ ਦੀ ਆਜ਼ਾਦੀ ਲਈ ਪੰਜਾਬੀਆਂ ਨੇ ਦਿੱਤੀਆਂ। ਭਾਵੇਂ ਉਸ ਪੰਜਾਬ ਨੂੰ ਜਾਂ ਜਦੋਂ ਦੇਸ਼ ਨੂੰ ਅੰਨ ਦੀ ਲੋੜ ਸੀ, ਆਤਮ ਨਿਰਭਰ ਦੇਸ਼ ਨੂੰ ਬਣਾਉਣ ਲਈ ਪੰਜਾਬੀਆਂ ਨੇ, ਪੰਜਾਬ ਦੇ ਕਿਸਾਨਾਂ ਨੇ ਰੋਲ ਅਦਾ ਕੀਤਾ। ਜੇ ਦੇਸ਼ ਦੇ ਅੰਨ ਭੰਡਾਰ ਵਿਦੇਸ਼ਾਂ ਤੋਂ ਮੰਗਵਾਇਆ ਜਾ ਰਿਹਾ ਸੀ ਅੰਨ, ਤਾਂ ਦੇਸ਼ ਦੇ ਅੰਨ ਭੰਡਾਰ ਭਰਨ ਲਈ ਪੰਜਾਬੀਆਂ ਨੇ ਆਪਣੀਆਂ ਜਿਹੜੀਆਂ ਕਹਿ ਲਓ ਜ਼ਮੀਨਾਂ, ਉਪਜਾਊ ਜ਼ਮੀਨਾਂ ਨੂੰ ਵੀ ਬਰਬਾਦ ਕੀਤਾ ਔਰ ਬਰਬਾਦ ਕਰਕੇ ਆਪਣਾ ਵਾਤਾਵਰਨ ਬਰਬਾਦ ਕਰਕੇ ਵੀ ਜਿਹੜਾ ਦੇਸ਼ ਦਾ ਢਿੱਡ ਭਰਿਆ ਜਾਂ ਦੇਸ਼ ਦੇ ਅੰਨ ਭੰਡਾਰ ਨੂੰ ਭਰਿਆ। ਔਰ ਬਾਰਡਰ ਏਰੀਆ, ਜੇ ਦੇਸ਼ ਦੀ ਆਜ਼ਾਦੀ 'ਚ ਵੰਡ ਹੋਈ ਹੈ ਤਾਂ ਉਹ 'ਚ ਵੀ ਪੰਜਾਬੀ ਵੰਡੇ ਗਏ ਆ, ਵੱਡਾ ਨੁਕਸਾਨ ਪੰਜਾਬੀਆਂ ਨੇ ਝੱਲਿਆ। ਜੇ ਦੇਸ਼ ਦੀ ਆਜ਼ਾਦੀ ਦੇ ਇੱਕ ਪਾਸੇ ਜਸ਼ਨ ਮਨਾਏ ਜਾ ਰਹੇ ਸੀ ਤਾਂ ਦੂਜੇ ਪਾਸੇ ਪੰਜਾਬ ਵਿਚਾਲਿਓਂ ਪਾਟ ਰਿਹਾ ਸੀ ਔਰ ਪੰਜਾਬੀਆਂ ਨੇ ਆਜ਼ਾਦੀ 'ਚ ਵੀ ਤੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਜਿਹੜਾ ਵੱਡਾ ਮਤਲਬ ਜੋਖਮ ਝੱਲੇ ਆ ਔਰ ਉਸ ਬਾਰਡਰ ਏਰੀਏ ਦੇ ਪੰਜਾਬ ਨੂੰ ਮਤਲਬ ਅਣਗੌਲਿਆਂ ਕੀਤਾ ਗਿਆ ਔਰ ਪੰਜਾਬ ਦਾ ਇੱਕ ਵਾਰੀ ਨਾਂ ਨਹੀਂ ਆਇਆ, ਪੱਛਮੀ ਬੰਗਾਲ ਦਾ ਨਾਂ ਨਹੀਂ ਆਇਆ। ਔਰ ਇਸ ਮੁੱਦੇ ਤੇ ਜਿਹੜੀਆਂ ਵਿਰੋਧੀ ਧਿਰਾਂ ਨੇ ਉਹਨਾਂ ਨੇ ਸੱਤਾਧਾਰੀ ਧਿਰ ਨੂੰ ਘੇਰਿਆ ਔਰ ਕਿਸਾਨ ਜਥੇਬੰਦੀਆਂ ਦਾ ਆਪਾਂ ਜ਼ਿਕਰ ਕਰ ਲਿਆ। ਔਰ ਵਪਾਰੀ ਵਰਗ ਨੇ ਵੀ ਦੇਖਿਆ ਜਾਵੇ ਤਾਂ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਬਾਕੀ ਸਟੇਟਾਂ ਨੂੰ ਮਤਲਬ ਆਰਥਿਕ ਪੱਖ ਤੋਂ ਜਾਂ ਇੱਥੋਂ ਦੀ ਇੰਡਸਟਰੀ ਨੂੰ ਡਿਵੈਲਪ ਕਰਨ ਲਈ ਜਾਂ ਇੰਡਸਟਰੀ ਨੂੰ ਅੱਗੇ ਵਧਾਉਣ ਲਈ ਦੂਜੀਆਂ ਸਟੇਟਾਂ ਨੂੰ ਸਪੈਸ਼ਲ ਪੈਕੇਜ ਦਿੱਤੇ ਜਾਂਦੇ ਆ, ਤਾਂ ਪੰਜਾਬ ਲਈ ਕੋਈ ਇਹੋ ਜਿਹਾ ਪੈਕੇਜ ਨਹੀਂ ਆਇਆ। ਔਰ ਪੰਜਾਬ ਲਈ ਲੋੜ ਹੈ ਕਿ ਇਹੋ ਜਿਹਾ ਕੋਈ ਵੱਖਰਾ ਪੈਕੇਜ ਚਾਹੀਦਾ ਸੀ ਜਿਸ ਨਾਲ ਪੰਜਾਬ ਦੀ ਇੰਡਸਟਰੀ, ਪੰਜਾਬ ਦਾ ਵਪਾਰੀ ਖੁਸ਼ਹਾਲ ਹੁੰਦਾ। ਔਰ ਜੇ ਦੇਖਿਆ ਜਾਵੇ ਤਾਂ ਔਰ ਸਭ ਤੋਂ ਵੱਧ ਜਿਹੜੀ ਚਰਚਾ ਹੋਈ ਹੈ ਇਸ 'ਚ, ਉਹ ਜਿਹੜਾ ਇਨਕਮ ਟੈਕਸ ਦਾ ਸਲਾਬ ਬਦਲਿਆ, ਉਹ 'ਤੇ ਬਹੁਤ ਚਰਚਾ ਹੋਈ ਆ। ਕਈਆਂ ਨੇ ਉਹਨੂੰ ਸਲਾਹਿਆ, ਕਈਆਂ ਨੇ ਨਿੰਦਿਆ ਵੀ ਆ। ਔਰ ਇਹਦੇ ਨਾਲ ਨਾਲ ਜਿਹੜੀ ਇਹਦੀ ਆਪਾਂ ਆਰਥਿਕ ਵਿਸ਼ਲੇਸ਼ਣ ਦੀ ਗੱਲ ਕਰ ਸਕਦੇ ਹਾਂ, ਉਹ ਸਪੈਸ਼ਲ ਜਿਹੜੇ ਆਰਥਿਕ ਮਾਹਰ ਨੇ ਉਹਨਾਂ ਨਾਲ ਗੱਲਬਾਤ 'ਚ ਆਪਾਂ ਜਿਹੜਾ ਇਹਦਾ ਆਰਥਿਕ ਵਿਸ਼ਲੇਸ਼ਣ ਵੀ ਕਰਾਂਗੇ। ਔਰ ਜਿਸ ਤਰ੍ਹਾਂ ਜੇ ਪੰਜਾਬ ਵੱਲੋਂ ਦੇਖਿਆ ਜਾਏ ਤਾਂ ਸੱਤਾਧਾਰੀ ਧਿਰ ਵੱਲੋਂ ਇਸ ਨੂੰ ਜਾਂ ਕੇਂਦਰ ਦੀ ਸੱਤਾਧਾਰੀ ਭਾਜਪਾ ਵੱਲੋਂ ਇਸ ਬਜਟ ਨੂੰ ਸਲਾਹਿਆ ਗਿਆ, ਪਰ ਦੂਸਰੇ ਪਾਸੇ ਜਿਹੜੀਆਂ ਵਿਰੋਧੀ ਧਿਰਾਂ ਨੇ, ਜਾਂ ਉਹ ਆਮ ਆਦਮੀ ਪਾਰਟੀ ਹੈ ਜਾਂ ਕਾਂਗਰਸ ਪਾਰਟੀ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਹੈ ਜਾਂ ਬਾਗੀ ਧੜੇ ਨਾਲ ਜੁੜਿਆ ਹੋਇਆ ਅਕਾਲੀ ਦਲ ਵੀ ਹੈ ਔਰ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੇ ਇਸ ਬਜਟ ਨੂੰ ਮਤਲਬ ਪੰਜਾਬ ਨਾਲ ਇੱਕ ਵਿਤਕਰੇ ਵਜੋਂ ਵੀ ਲਿਆ ਔਰ ਪੰਜਾਬ ਦੇ ਲਈ ਕਿਸੇ ਵੀ ਤਰ੍ਹਾਂ ਦੀ ਕੋਈ ਰਾਹਤ ਲਿਆਉਣ ਵਾਲਾ ਬਜਟ ਨਹੀਂ ਹੈਗਾ ਇਹ, ਉਹਨਾਂ ਨੇ ਕਿਹਾ, ਔਰ ਇਹਦੀ ਨਿੰਦਿਆ ਹੀ ਹੋਈ ਹੈ। ਜੀ।
ਤਾਂ ਅੱਗੇ ਗੱਲ ਕਰਦੇ ਹੋਏ ਅਕਾਲੀ ਦਲ ਦੇ ਬਾਗੀ ਧੜੇ ਵੱਲੋਂ ਅੱਜ ਮੀਟਿੰਗ ਕੀਤੀ ਗਈ ਹੈ, ਤਾਂ ਕੀ ਵੱਡੇ ਫੈਸਲੇ ਲਏ ਗਏ ਨੇ?
ਦੇਖੋ, ਅੱਜ ਜਿਹੜੀ ਉਹ ਮੀਟਿੰਗ ਹੋਈ ਆ ਉਹ ਅਜੇ ਲੇਟ ਤੱਕ ਚੱਲਦੀ ਸੀ ਔਰ ਉਹਦੇ ਜਿਹੜਾ ਪੂਰਾ ਵੇਰਵੇ ਤਾਂ ਨਹੀਂ ਅਜੇ ਬਾਹਰ ਆਏ ਮੀਟਿੰਗ ਦੇ, ਪਰ ਜੇ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਦੇ ਹਾਲਾਤ ਨੇ, ਜੇ ਹਾਲਾਤਾਂ ਨੂੰ ਆਪਾਂ ਵਾਚ ਕਰਕੇ ਦੇਖੀਏ ਤਾਂ ਜਿਹੜੇ ਮੁੱਦਿਆਂ ਤੇ ਬਾਗੀ ਧੜਾ ਮਤਲਬ ਅੱਗੇ ਵਧ ਰਿਹਾ ਕਹਿ ਲਈਏ, ਔਰ ਇੱਕ ਤਾਂ ਜਿਹੜੀ ਉਹ ਅਕਾਲੀ ਦਲ ਜਿਹੜੀ ਸੁਧਾਰ ਲਹਿਰ ਉਹਨਾਂ ਨੇ ਸ਼ੁਰੂ ਕੀਤੀ ਹੋਈ ਆ ਔਰ ਉਹਦੇ ਤੇ ਜ਼ਰੂਰ ਵਿਚਾਰਿਆ ਗਿਆ ਹੋਊਗਾ।
ਹੂੰ ਜੀ
ਔਰ ਦੂਸਰੀ ਗੱਲ ਕਰ ਲਈਏ ਕਿ ਜਿਹੜੇ ਰਣਵੀਰ ਸਿੰਘ ਖੱਟੜਾ ਜਿਹੜੇ ਸੀਨੀਅਰ ਪੁਲਿਸ ਅਧਿਕਾਰੀ ਰਿਟਾਇਰ ਹੋਏ ਆ, ਔਰ ਖਾਸ ਕਰ ਉਹਨਾਂ ਨੇ ਉਸ ਸਮੇਂ ਉਸ ਮਾਮਲੇ ਦੀ ਬਹਿਬਲ ਕਲਾਂ ਕਾਂਡ ਜਾਂ ਬੇਅਦਬੀ ਕਾਂਡ ਨਾਲ ਜੁੜੇ ਹੋਏ ਜਿਹੜੇ ਮੁੱਦੇ ਆ ਉਹਨਾਂ ਦੀ ਉਹਨਾਂ ਨੇ ਜਾਂਚ ਕੀਤੀ ਸੀ।
ਹੂੰ ਹੂੰ
ਔਰ ਉਹ ਅਧਿਕਾਰੀ ਜਿਹੜੇ ਨੇ ਆਪਣੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲੇ ਨੇ, ਉਹਨਾਂ ਨਾਲ ਲੰਬੀ ਮੀਟਿੰਗ ਕੀਤੀ ਆ ਔਰ ਉਹਨਾਂ ਨੂੰ ਜਿਹੜੇ ਵੇਰਵੇ ਨੇ, ਜਾਂਚ ਦੇ ਵੇਰਵੇ ਉਹਨਾਂ ਨੇ ਦਿੱਤੇ ਨੇ।
ਹੂੰ ਹੂੰ
ਔਰ ਇਹ ਜਿਹੜਾ ਬਾਗੀ ਧੜੇ ਵੱਲੋਂ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਜਾ ਕੇ ਖਿਮਾ ਜਾਚਨਾ ਜਾਂ ਉਹ ਬੇਨਤੀ ਪੱਤਰ ਦਿੱਤਾ ਗਿਆ ਜਿਸ 'ਚ ਉਹਨਾਂ ਨੇ ਕਿਹਾ ਕਿ ਅਸੀਂ ਵੀ ਦੋਸ਼ੀ ਹਾਂ ਇਸ ਮਾਮਲੇ 'ਚ, ਔਰ ਉਸ ਚਿੱਠੀ ਦੇ ਆਧਾਰ 'ਤੇ ਜਿਹੜਾ ਸੁਖਬੀਰ ਬਾਦਲ ਨੂੰ ਤਲਬ ਕੀਤਾ ਗਿਆ, ਅਕਾਲ ਤਖਤ ਸਾਹਿਬ 'ਤੇ ਬੁਲਾਇਆ ਗਿਆ ਔਰ ਸਪਸ਼ਟੀਕਰਨ ਉਹਨਾਂ ਪਾਸੋਂ ਮੰਗਿਆ ਗਿਆ।
ਜੀ
ਤਾਂ ਬਹੁਤ ਸਾਰੇ ਜਿਹੜਾ ਉਹਦੇ ਨਾਲ ਜੁੜੀਆਂ ਹੋਈਆਂ ਚਰਚਾਵਾਂ ਮੀਟਿੰਗ 'ਚ ਚੱਲੀਆਂ ਨੇ, ਜਿਸ ਤਰ੍ਹਾਂ ਦੀ ਜਿੰਨੀ ਕੁ ਰਿਪੋਰਟ ਆਈ ਹੈ।
ਹੂੰ
ਔਰ ਉਹਦੇ ਨਾਲ ਹੀ ਗੱਲ ਕਰੀਏ ਕਿ ਮਤਲਬ ਇਸ ਤੋਂ ਬਾਅਦ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਵਿਦੇਸ਼ ਗਏ ਹੋਏ ਸੀ, ਉਹ ਵੀ ਆ ਗਏ ਨੇ ਅੱਜ, ਗਿਆਨੀ ਰਘਵੀਰ ਸਿੰਘ ਜੀ, ਔਰ ਉਹਦੇ ਨਾਲ ਹੀ ਸੁਖਬੀਰ ਬਾਦਲ ਵੀ ਜਿਹੜੇ ਉਹ ਵੀ ਵਿਦੇਸ਼ ਗਏ ਹੋਏ ਸੀ, ਉਹ ਵੀ ਵਾਪਸ ਆ ਗਏ ਨੇ।
ਹੂੰ ਹੂੰ ਜੀ
ਔਰ ਹੁਣ ਉਹ ਕੀ ਸਪਸ਼ਟੀਕਰਨ ਦਿੰਦੇ ਨੇ ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਨ੍ਹਾਂ ਕੋਲੇ ਬਾਗੀਆਂ ਵੱਲੋਂ ਦਿੱਤੀ ਹੋਈ ਇੱਕ ਬਾਗੀ ਧੜੇ ਵੱਲੋਂ ਅਕਾਲੀ ਦਲ ਦੇ ਉਹਨਾਂ ਵੱਲੋਂ ਦਿੱਤੀ ਗਈ ਇੱਕ ਖਿਮਾ ਜਾਚਨਾ ਜਿਹੜੀ ਬੇਨਤੀ ਪੱਤਰ ਆ, ਉਹ 'ਚ ਜਿਹੜੀਆਂ ਉਹਨਾਂ ਨੇ ਆਪਣੇ ਆਪ ਨੂੰ ਕਬੂਲਨਾਮਾ ਦਿੱਤਾ ਹੋਇਆ ਉਹਦੇ ਕਈ ਤੱਥ ਨੇ।
ਜੀ
ਔਰ ਜਿਹੜੀ ਜਸਟਿਸ ਰਣਜੀਤ ਸਿੰਘ ਦੀ ਵੀ ਜਿਹੜੀ ਰਿਪੋਰਟ ਹੈ ਉਹ 'ਚ ਵੀ ਜਿਹੜਾ ਇਹ ਪੁਲਿਸ ਅਧਿਕਾਰੀ ਨੇ ਖੱਟੜਾ ਸਾਹਿਬ, ਉਹਨਾਂ ਨੂੰ ਉਹਨਾਂ ਦੇ ਜਿਹੜੇ ਮਤਲਬ ਤੱਥ ਨੇ ਜਾਂ ਉਹਨਾਂ ਵੱਲੋਂ ਜਿਹੜੀ ਜਾਂਚ ਕੀਤੀ ਗਈ ਹੈ ਜਾਂ ਕਦੋਂ ਕਿਸ ਅਧਿਕਾਰੀ ਦਾ, ਕਿਸ ਸੀਨੀਅਰ ਅਧਿਕਾਰੀ ਦਾ ਉਹਨਾਂ ਨੂੰ ਫੋਨ ਆਇਆ ਜਾਂ ਕਹਿ ਲਓ ਆਪਣੇ ਗ੍ਰਹਿ ਸੁਖਬੀਰ ਬਾਦਲ ਦਾ ਕਦੋਂ ਫੋਨ ਆਇਆ, ਕੀ ਮਤਲਬ ਬਾਦਲ ਮੁੱਖ ਮੰਤਰੀ, ਉਹ ਸਾਰੀ ਜਾਂਚ ਰਿਪੋਰਟ 'ਚ ਜਿਹੜੇ ਉਹ ਤੱਥ ਨੇ ਉਹ ਜਥੇਦਾਰ ਜੀ ਕੋਲੇ ਨੇ।
ਹੂੰ ਜੀ ਹੂੰ ਜੀ
ਔਰ ਇਹਦੇ ਬਾਰੇ ਜਿਹੜੀ ਆ ਉੱਥੇ ਮੀਟਿੰਗ 'ਚ ਚਰਚਾ ਹੋਈ ਹੈ।
ਹੂੰ
ਔਰ ਇਹਦੇ ਨਾਲ ਹੀ ਜਿਹੜੀ ਹੈ ਕਹਿ ਲਓ ਕਿ ਜਿਸ ਤਰ੍ਹਾਂ ਦਾ ਅਕਾਲ ਤਖਤ ਸਾਹਿਬ ਵੱਲੋਂ ਫੈਸਲਾ ਆਉਂਦਾ, ਜਿਸ ਤਰ੍ਹਾਂ ਦੀ ਸਜ਼ਾ ਲੱਗਦੀ ਹੈ ਔਰ ਉਸ ਨੂੰ ਉਹ 'ਤੇ ਕਿਸ ਤਰ੍ਹਾਂ ਫੁੱਲ ਚੜ੍ਹਾਏ ਜਾਣ, ਜਾਂ ਉਸ ਤੋਂ ਬਾਅਦ ਪੰਜਾਬ 'ਚ ਅਕਾਲੀ ਦਲ ਨੂੰ ਬਚਾਉਣ ਲਈ ਜਾਂ ਅਕਾਲੀ ਦਲ ਨੂੰ ਉਭਾਰਨ ਲਈ ਜਾਂ ਅਕਾਲੀ ਦਲ ਨੂੰ ਲੋਕਾਂ 'ਚ ਮਤਲਬ ਲੋਕਾਂ ਜਿਹੜੇ ਅਕਾਲੀ ਦਲ ਪ੍ਰਤੀ ਮਤਲਬ ਰੋਸਾ ਜਾਂ ਗਿਲੇ ਆ, ਸ਼ਿਕਵੇ ਆ, ਉਹਨਾਂ ਨੂੰ ਦੂਰ ਕਰਨ ਲਈ ਜਾਂ ਅਕਾਲੀ ਦਲ ਦਾ ਜਿਹੜਾ ਬਾਗੀ ਧੜਾ ਉਹਨਾਂ ਵੱਲੋਂ ਇੱਕ ਜਥੇਬੰਦਕ ਢਾਂਚਾ ਜਿਹੜਾ ਉਹਨੂੰ ਮਜ਼ਬੂਤ ਕਰਨ ਲਈ ਜਾਂ ਉਹ 'ਚ ਨਵੀਂ ਜਿਹੜੀ 11 ਮੈਂਬਰੀ ਕਮੇਟੀ ਹੈ ਜਾਂ ਉਹ ਕਰਨ ਲਈ ਇੱਕ ਕਾਫੀ ਪੱਖਾਂ ਤੋਂ ਅੱਜ ਚਰਚਾ ਹੋਈ ਹੈ।
ਹੂੰ ਜੀ ਹੂੰ ਜੀ
ਪਰ ਵਿਸਥਾਰ 'ਚ ਜਿਹੜੀ ਹੈ ਉਹ ਆਪਾਂ ਨੂੰ ਮਤਲਬ ਹਜੇ ਵੇਰਵੇ ਨਹੀਂ ਮਿਲੇ, ਉਹ ਤੋਂ ਬਾਅਦ 'ਚ ਆਪਾਂ ਚਰਚਾ ਕਰ ਲਾਂਗੇ।
ਹੂੰ
ਔਰ ਹੁਣ ਤੱਕ ਇਹੀ ਹੈ ਕਿ ਦੋਵੇਂ ਧਿਰਾਂ ਜਿਹੜੀਆਂ ਨੇ ਅਕਾਲ ਤਖਤ ਸਾਹਿਬ ਵੱਲ ਦੇਖ ਰਹੀਆਂ ਨੇ ਔਰ ਜਥੇਦਾਰ ਜੀ ਕੀ ਫੈਸਲਾ ਦਿੰਦੇ ਆ ਔਰ ਕਿਸ ਤਰ੍ਹਾਂ ਦਾ ਹੁਕਮਨਾਮਾ ਜਾਰੀ ਕਰਦੇ ਨੇ ਜਾਂ ਕਿਸ ਤਰ੍ਹਾਂ ਦੀ ਸਜ਼ਾ ਲਾਉਂਦੇ ਨੇ ਧਾਰਮਿਕ ਪੱਖ ਤੋਂ, ਉਹ ਸਮਾਂ ਦੱਸੂਗਾ। ਔਰ ਇੱਥੋਂ ਤੱਕ ਵੀ ਹੈ, ਕਈ ਜਿਹੜੀਆਂ ਰਿਪੋਰਟਾਂ ਤੇ ਇਹ ਵੀ ਆ ਰਹੀਆਂ ਨੇ ਕਿ ਸ਼ਾਇਦ ਜਥੇਦਾਰ ਜੀ ਜਾਂ ਜਿਹੜੇ ਅਕਾਲੀ ਦਲ ਨਾਲ 1920 ਨਾਲ ਸੰਬੰਧਿਤ ਰਵਿੰਦਰ ਸਿੰਘ ਹੈ ਜਾਂ ਆਪਣੇ ਸਾਬਕਾ ਮੁੱਖ ਮੰਤਰੀ ਬੀਬੀ ਭੱਠਲ ਹੈ, ਉਹਨਾਂ ਨੇ ਤਾਂ ਇਹ ਕਿਹਾ ਕਿ ਇਹਨਾਂ ਨੂੰ, ਜਥੇਦਾਰ ਜੀ ਨੂੰ, ਇਹਨਾਂ ਨੂੰ ਜਿਹੜੇ ਅਕਾਲੀ ਆਗੂ ਨੇ, ਇਹਨਾਂ ਨੇ ਪੰਜਾਬ ਜਾਂ ਪੰਥਕ ਮੁੱਦਿਆਂ ਤੇ ਧਰੋਹ ਕੀਤਾ, ਵੀ ਇਹਨਾਂ ਨੂੰ ਸਿਆਸਤ ਤੋਂ, ਰਾਜਨੀਤੀ ਤੋਂ ਪਾਸਾ ਹੀ ਕਰ ਦੇਣਾ ਚਾਹੀਦਾ। ਔਰ ਪਰ ਇਹਦੇ ਸੰਬੰਧ ਚ ਦੇਖੋ ਐਡੀ ਸਖਤ ਸਜ਼ਾ ਤਾਂ ਨਹੀਂ ਕਹਿ ਸਕਦੇ, ਪਰ ਇਹ ਮਤਲਬ ਚਰਚਾਵਾਂ ਚੱਲ ਰਹੀਆਂ ਨੇ, ਜਾਂ ਜਿਹੜੀਆਂ ਕਾਂਗਰਸ ਪਾਰਟੀ ਦੀ ਆਗੂ ਆ ਜਾਂ ਹੋਰ ਵੀ ਆ, ਉਹ ਵੀ ਇਹ ਕਹਿ ਰਹੇ ਆ ਕਿ ਪੰਜਾਬ ਦੇ ਮੁੱਦਿਆਂ ਤੇ ਜਾਂ ਕਿਸਾਨੀ ਦੇ ਮੁੱਦਿਆਂ ਤੇ ਜਾਂ ਆਪਣਾ ਮਤਲਬ ਉਹ ਤੇ ਬਣਦੀ ਜਿਹੜੀ ਜ਼ਿੰਮੇਵਾਰੀ ਅਕਾਲੀ ਦਲ ਬਾਦਲ ਧੜੇ ਨੇ ਨਹੀਂ ਨਿਭਾਈ, ਜਾਂ ਉਹਦੇ ਨਾਲ ਇਹ ਵੀ ਮਤਲਬ ਜਿਹੜੇ ਬਾਗੀ ਧੜਾ ਇਹ ਵੀ ਨਾਲ ਇਕੱਠੇ ਰਹੇ ਨੇ, ਔਰ ਇਹਨਾਂ ਸਾਰਿਆਂ ਨੂੰ ਹੀ ਜਿਹੜਾ ਇਹਨਾਂ ਨੂੰ ਪਾਸੇ ਹੀ ਕਰ ਦੇਣਾ ਚਾਹੀਦਾ ਰਾਜਨੀਤੀ ਤੋਂ। ਇਹ ਮਤਲਬ ਦੋਸ਼ ਲੱਗ ਰਹੇ ਆ ਜਾਂ ਮੰਗ ਕੀਤੀ ਜਾ ਰਹੀ ਹੈ। ਖੈਰ, ਇਹ ਇਸ ਤਰ੍ਹਾਂ ਦਾ ਫੈਸਲਾ ਤਾਂ ਨਹੀਂ ਆਉਣ ਦੀ ਸੰਭਾਵਨਾ, ਔਰ ਜਥੇਦਾਰ ਜੀ ਧਾਰਮਿਕ ਪੱਖ ਤੋਂ ਕਿਸ ਤਰ੍ਹਾਂ ਦਾ ਫੈਸਲਾ ਲੈਂਦੇ ਆ ਉਹ ਸਮਾਂ ਦੱਸੂਗਾ। ਔਰ ਜਿਹੜੀ ਅੱਜ ਦੀ ਮੀਟਿੰਗ ਵੀ ਹੈ, ਮੀਟਿੰਗ 'ਚ ਇਹ ਜਿਹੜੇ ਆਪਾਂ ਵੱਖ-ਵੱਖ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ ਆ, ਉਹ ਵਿਚਾਰੇ ਗਏ ਨੇ। ਔਰ ਜਿਹੜੀ ਵਿਸਥਾਰ 'ਚ ਕਿਸ ਤਰ੍ਹਾਂ ਦਾ ਜਿਹੜਾ ਇਹਨੂੰ ਰੂਪਰੇਖਾ ਦਿੱਤੀ ਜਾਂਦੀ ਹੈ ਜਾਂ ਭਵਿੱਖ ਦੀ ਰਣਨੀਤੀ ਕੀ ਬਣਦੀ ਹੈ ਜਾਂ ਢਾਂਚੇ 'ਚ ਕਿਹੜੇ ਨਵੇਂ ਮੈਂਬਰ ਪੈਂਦੇ ਨੇ, ਉਹ ਕੱਲ੍ਹ ਪਤਾ ਲੱਗ ਜੂਗਾ, ਉਹ 'ਤੇ ਆਪਾਂ ਕੱਲ੍ਹ ਚਰਚਾ ਕਰ ਲਾਂਗੇ ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕਈ ਸਿਆਸੀ ਮੁੱਦਿਆਂ ਤੇ ਚਰਚਾ ਕੀਤੀ ਹੈ। ਕੱਲ੍ਹ ਦੁਬਾਰਾ ਫੇਰ ਹਾਜ਼ਰ ਹੋਵਾਂਗੇ ਕੁਝ ਨਵੇਂ ਮੁੱਦਿਆਂ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।